ਬੜੇ ਹੀ ਅਜ਼ੀਜ਼ ਔਰ ਪਿਆਰੇ ਵੀਰ ਇੰਦਰਜੀਤ ਪੰਡੋਰੀ ਸਾਹਿਬ, ਉਹਨਾਂ ਦੇ ਨਾਲ ਵਿਰਾਜਮਾਨ ਮੇਰੇ ਸਤਿਕਾਰਯੋਗ, ਮੇਰੇ ਨਾਲ ਹੀ ਖਲੋਤੇ ਆ ਸਲਾਹਕਾਰ ਸਾਹਿਬ ਭੁੱਲਰ ਸਾਹਿਬ, ਸਤਿਕਾਰਯੋਗ ਸਾਡੇ ਬਜ਼ੁਰਗ ਬੈਠੇ ਕੰਡਾ ਜੀ, ਪੰਡੋਰੀ ਸਾਹਿਬ, ਅਵਤਾਰ ਸਿੰਘ ਜੀ ਟਰੱਕਾਂ ਵਾਲਾ ਜੀ, ਬਿੱਟੂ ਕੇਬਲ ਵਾਲੇ, ਸਤਿਕਾਰਯੋਗ ਸਾਡੇ ਐਸਜੀਪੀਸੀ ਦੇ ਮੈਂਬਰ ਮਹਿਤਾ ਸਾਹਿਬ, ਜ਼ਿਲ੍ਹੇ ਦੇ ਪ੍ਰਧਾਨ ਪਹਿਲਵਾਨ ਜੀ, ਸਾਡੇ ਸਤਿਕਾਰਯੋਗ ਸੁਰਤ ਸਿੰਘ ਸਾਹਿਬ, ਗੁਰੂ ਪਿਆਰੀ ਗੁਰੂ ਰੂਪੀ ਸਾਧ ਸੰਗਤ ਜੀ, ਪੰਡੋਰੀ ਸਾਹਿਬ, ਇਹ ਠਾਠਾ ਮਾਰਦਾ ਇਕੱਠ, ਤੁਹਾਨੂੰ ਔਰ ਤੁਹਾਡੇ ਸਾਥੀਆਂ ਨੂੰ ਇਸ ਗੱਲ ਦੀ ਵਧਾਈ ਹੈ। ਔਰ ਮੈਂ ਇਸ ਗੱਲ ਦੀ ਵੀ ਵਧਾਈ ਦੇਣਾ ਚਾਹੁੰਦਾ ਕਿ ਜਿਹੜਾ ਬੰਦਾ ਇੰਨੀ ਮਾਣ ਨਾਲ ਕਵੇ ਕਿ ਜੀ ਕੱਲੇ ਕੱਲੇ ਦਾ ਵੋਟਰ I card check ਕਰ ਲਓ ਸਾਰੇ ਇਸ ਵਾਰਡ ਦੇ ਨੂੰ, ਤੁਹਾਡੀ ਦਲੀਲ, ਤੁਹਾਡੀ ਗੱਲ ਕਰਨ ਦਾ ਸਟਾਈਲ ਹੀ ਇਹ ਗੱਲ ਦੱਸਦਾ ਹੈ ਕਿ ਤੁਸੀਂ ਆਪਦੇ ਵਾਰਡ ਦੇ ਲੋਕਾਂ ਤੇ ਕਿੰਨਾ ਮਾਣ ਕਰਦੇ ਹੋ ਔਰ ਇਹਨਾਂ ਨੂੰ ਤੁਹਾਡੇ ਤੇ ਕਿੰਨਾ ਮਾਣ। ਸਾਧ ਸੰਗਤ ਜੀ, ਨੁਮਾਇੰਦਾ ਤਾਂ ਇਹੋ ਜਿਹਾ ਹੀ ਚਾਹੀਦਾ। ਉਹੋ ਜਿਹੇ ਨੁਮਾਇੰਦਿਆਂ ਦਾ ਮੁੱਲ ਨਹੀਂ ਪੈਂਦਾ ਜਿਹੜਾ ਹਵਾ ਦੇ ਬੁੱਲੇ ਵਾਂਗੂ ਕਦੇ ਐ ਨੂੰ ਤੇ ਕਦੇ ਉਹ ਨੂੰ। ਉਹ ਕਿਹੜਾ ਗੀਤ ਹੈ ਜੀ ਅੱਜ ਕੱਲ ਬੜਾ ਚੱਲ ਰਿਹਾ, ਜਿਹੜੇ ਸਿਆਸੀ ਬੰਦੇ ਇੰਨੀ ਤੇਜ਼ੀ ਨਾਲ ਇੱਧਰ ਤੋਂ ਉੱਧਰ ਜਾ ਰਹੇ ਆ, ਯਾਰ ਮੇਰਾ ਤਿਤਲੀਆਂ ਵਰਗਾ। ਮੈਨੂੰ ਲੱਗਦਾ ਤਿਤਲੀਆਂ ਨੂੰ ਵੀ ਆਪ ਦੀ ਸਪੀਡ ਚੈੱਕ ਕਰਾਉਣੀ ਪੈਣੀ ਹੈ ਕਿ ਯਾਰ ਬਾਹਲੇ ਤੇਜ਼ ਹੋ ਗਏ ਆ ਇਹ ਸਿਆਸੀ ਪਾਰਟੀ ਵਾਲੇ। ਮਤਲਬ ਇਹ ਸਵੇਰੇ ਇੱਕ ਵਾਰੀ ਖਬਰ ਪੜ੍ਹਨੀ ਪੈਂਦੀ ਹੈ ਧਿਆਨ ਨਾਲ, ਯਾਰ ਇਹ ਸੋਮਵਾਰ ਤਾਂ ਫਲਾਣੀ 'ਚ ਸੀ, ਮੰਗਲਵਾਰ ਫਲਾਣੀ 'ਚ ਚਲੇ ਗਿਆ, ਬੁੱਧਵਾਰ ਨੂੰ ਉੱਥੇ ਹੀ ਖਲੋਤਾ ਕਿ ਕਿਤੇ ਗਾਂਹ ਲੰਘ ਗਿਆ। ਮੇਰੇ ਵੀਰੋ, ਲੋਕਾਂ ਨੂੰ ਬੜੇ ਭੁਲੇਖੇ ਆ ਕਿ ਪਤਾ ਨਹੀਂ, ਇੱਕ ਤਾਂ ਜਿਹਦੇ 'ਚ ਮੈਂ ਫਸ ਜੇ ਨਾ, ਉਹ ਤਾਂ ਸਮਝੋ ਗੱਡੀ ਦਾ ਗੇਅਰ ਰੱਬ ਵੱਲੋਂ ਹੀ ਫਿਰ ਫਸ ਗਿਆ, ਕਿਉਂਕਿ ਰੱਬ ਵੀ, ਸੱਚੇ ਪਾਤਸ਼ਾਹ ਵੀ ਕਹਿੰਦੇ ਪੰਜ ਐ ਭਾਨੇ ਤੋਂ ਬਚ ਜਾਓ, ਤੇ ਜਿਹੜਾ ਸਾਰਾ ਦਿਨ ਮੈਂ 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 ਹੀ ਕਰੀ ਜਾਵੇ, ਉਹਦਾ ਤਾਂ ਰੱਬ ਹੀ ਰਾਖਾ ਭਾਈ, ਲੋਕ ਨਹੀਂ ਉਹਦਾ ਕੁਝ ਸਵਾਰ ਸਕਦੇ। ਲੋਕਾਂ ਨੂੰ, ਸਾਡੇ ਵਰਗੇ ਲੀਡਰਾਂ ਨੂੰ ਹੰਕਾਰ ਹੋ ਜਾਂਦਾ ਕਈ ਵਾਰੀ, ਚਾਰ ਵੋਟਾਂ ਚੱਜ ਦੀਆਂ ਪੈ ਜਾਣ ਤੇ ਸਾਨੂੰ ਭੁਲੇਖਾ ਪੈ ਜਾਂਦਾ ਕਿ ਆਹ ਜਿਹੜੀ ਸਾਰੀ ਦੁਨੀਆ ਨਾ ਸਾਡੇ ਨਾਲ ਹੈ। ਮਤਲਬ ਕਿ ਜੇ ਅਸੀਂ ਇੱਕ ਵਿਚਾਰਧਾਰਾ ਛੱਡ ਕੇ ਦੂਜੀ 'ਚ ਜਾਵਾਂਗੇ, ਸਾਡੇ ਨਾਲ ਜਾਣਗੇ, ਦੂਜੀ ਤੋਂ ਤੀਜੀ ਜਾਣਗੇ, ਸਾਡੇ ਨਾਲ ਜਾਣਗੇ। ਲੋਕਾਂ ਨੂੰ ਐਡਾ ਕਮਜ਼ੋਰ ਨਾ ਸਮਝ ਲਿਓ। ਲੀਡਰ ਬੇਅਸੂਲਨ ਹੋ ਸਕਦੇ ਆ, ਲੋਕ ਨਹੀਂ ਬੇਅਸੂਲਨ, ਲੋਕ ਅਸੂਲਨ।
ਬੱਲੀ ਬੱਲੀ ਜੀ,
ਲੋਕ ਆਪਦੇ ਸਟੈਂਡ ਤੇ ਪੱਕੇ ਨੇ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹਦਾ ਸਟੈਂਡ ਕੋਈ ਨਹੀਂ, ਜਿਹੜਾ ਹਵਾ ਦੇ ਬੁੱਲੇ ਵਾਂਗੂ ਉੱਡ ਕੇ ਆਉਣ ਨੂੰ ਤੇ ਕਦੇ ਆਉਣ ਨੂੰ, ਸਾਧ ਸੰਗਤ ਜੀ, ਇਹ ਧਰਤੀ ਨੇ ਕਦੇ ਉਹਨਾਂ ਦਾ ਮੁੱਲ ਨਹੀਂ ਪਾਇਆ। ਇਹ ਧਰਤੀ ਸ਼ਹੀਦਾਂ ਦੀ ਧਰਤੀ ਤੇ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ, ਇਹ ਧਰਤੀ ਗੁਰੂਆਂ ਪੀਰਾਂ ਦੀ ਧਰਤੀ, ਇਹ ਧਰਤੀ ਯੋਧਿਆਂ ਦੀ ਧਰਤੀ, ਇਹ ਧਰਤੀ ਬਲੀਦਾਨ ਦੇਣ ਵਾਲਿਆਂ ਦਾ ਸਤਿਕਾਰ ਕਰਦੀ ਹੈ। ਹਵਾ ਦੇ ਬੁੱਲੇ ਵਾਂਗੂ ਉੱਡ ਕੇ ਆਏ ਨੂੰ ਤੇ ਆਉਣ ਨੂੰ, ਮੈਨੂੰ ਲੱਗਦਾ ਪੰਡੋਰੀ ਸਾਹਿਬ ਜਿੰਨੀ ਹਨੇਰੀ ਆਈ ਹੈ, ਇਹਨਾਂ ਨੇ ਰਾਤ ਫੇਰ ਨਾ ਉੱਡ ਜਾਣ ਕਿਸੇ ਪਾਸੇ। ਜੋਸ਼ੀ ਸਾਹਿਬ ਆਏ ਆ, ਇਹ ਤੋਂ ਤਾਂ ਜਿੰਨੀ ਜੋਸ਼ੀ ਇਲੈਕਸ਼ਨ ਲੜਨ ਡਿਆ, ਮੈਨੂੰ ਲੱਗਦਾ ਸਾਨੂੰ ਡਬਲ ਸੀਟ ਹੀ ਦੇ ਦੇਣੀ ਚਾਹੀਦੀ ਸੀ। ਮੇਰੀ ਗੱਲ ਹੁੰਦੀ ਆ ਨਾ ਅੱਜ ਕੱਲ੍ਹ। ਇਹ ਡਬਲ ਸੀਟ ਚਾਹੀਦੀ ਸੀ, ਇਹ ਡਬਲ
ਲਵ,
ਇਹ ਜੋਸ਼ੀ ਡਬਲ ਸੀਟ ਚਾਹੀਦੀ ਸੀ, ਤੇਰੇ ਆਉਣ 'ਚ ਹਨੇਰੀ ਆਈ ਆ।
ਬੱਲੀ ਜੀ,
ਤੇ ਹਨੇਰੀ ਨੇ ਤੇ ਇਹ ਹਨੇਰੀ ਨੇ, ਇਸ ਹਨੇਰੀ ਨੇ ਤੇਰੇ ਦੁਸ਼ਮਣ ਉਡਾ ਦੇਣੇ ਆ। ਜਿਵੇਂ ਬੁਮਰਾ ਵਿਕਟਾਂ ਉਡਾਉਂਦਾ ਨਾ, ਉਹ ਵੀ ਸਾਡਾ ਬੁਮਰਾ ਹੀ ਆ।
ਬੱਲੀ ਜੀ, ਲੈਟ ਲਾਓ, ਲੈਟ ਤੇ।
ਮਤਲਬ ਜਿਹਨੇ ਜਦੋਂ ਗੇਂਦ ਸਿੱਟਣੀ ਆ ਤੇ ਵਿਕਟਾਂ ਉੜਦੀਆਂ ਹੀ ਜਾਂਦੀਆਂ ਨੇ। ਇਸ ਲਈ ਭਰਾਓ ਵੇਖੋ, ਇਹ ਫੈਸਲੇ ਨਾਲ ਜ਼ਿੰਦਗੀ 'ਚ ਦੋ ਕੀਮਤੀ ਵੋਟਾਂ ਤੁਸੀਂ ਪਾਉਂਦੇ ਹੁੰਦੇ ਹੋ। ਇੱਕ ਕੀਮਤੀ ਵੋਟ ਉਹ ਜਿਹੜੀ ਸੂਬੇ ਦੀ ਸਰਕਾਰ ਬਣਾਵੇ ਤੇ ਦੂਜੀ ਕੀਮਤੀ ਵੋਟ ਉਹ ਜਿਹੜੀ ਦੇਸ਼ ਦੀ ਸਰਕਾਰ ਬਣਾਵੇ। ਅੱਜ ਸੂਬੇ ਦੀ ਸਰਕਾਰ ਬਣਾ ਕੇ ਤਾਂ ਕੁੰਡਾ ਕਰਾ ਲਿਆ ਕਿ ਹਲੇ ਕੋਈ ਕਸਰ ਰਹਿ ਗਈ ਹੈ? ਆ ਮੈਨੂੰ ਲੱਗਦਾ ਸਾਡੇ ਸਤਿਕਾਰਯੋਗ ਡਾਕਟਰ ਸਾਹਿਬ ਨਿੱਜਰ ਸਾਹਿਬ 27,000 ਵੋਟਾਂ ਦੇ ਫਰਕ ਨਾਲ ਇੱਥੋਂ ਜਿੱਤੇ ਆ ਤੇ ਉਹਨਾਂ ਤੇ ਦੂਜੇ ਨੰਬਰ ਤੀਜੇ ਨੰਬਰ ਵਾਲਿਆਂ ਨੂੰ ਕੁੱਲ ਵੋਟਾਂ ਹੀ ਓਨੀਆਂ ਪਈਆਂ। ਤੇ ਇੰਨੀ ਜਿੱਤ ਵੱਡੀ ਲੀਡ ਤੋਂ ਬਾਅਦ ਵੀ, ਵਜ਼ੀਰ ਬਣਨ ਤੋਂ ਬਾਅਦ ਵੀ ਜੇ ਇਸ ਇਲਾਕੇ ਦਾ ਕੱਖ ਨਹੀਂ ਸਵਾਰ ਸਕੇ ਤੇ ਤੁਸੀਂ ਉਹ ਸਰਕਾਰ ਨੂੰ ਪਾਸ ਕਰੋਗੇ ਕਿ ਫੇਲ ਕਰੋਗੇ? ਤੇ ਹੁਣ ਅਗਲੀ ਦਾ ਧਿਆਨ ਕਰ ਲਿਓ। ਉਹ ਤਾਂ 2.5 ਸਾਲ ਹੋ ਗਏ, ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਕਈਆਂ ਨੇ ਮੇਰੀ ਗੱਲ ਦਾ ਗੁੱਸਾ ਕਰ ਦੇਣਾ, ਮੈਂ ਪਹਿਲਾਂ ਹੀ ਮਾਫੀ ਮੰਗਦਾ। ਗਲ 'ਚ ਕੈਂਠਾ ਪਿਆ ਹੋਵੇ ਨਾ ਤੇ ਇਹ ਗਲ ਦਾ ਹਾਰ ਇੱਕ ਸ਼ਿੰਗਾਰ ਬਣਦਾ। ਜੇ ਗਲ 'ਚ ਹੀਰਿਆਂ ਦਾ ਹਾਰ ਪਵੇ ਤੇ ਉਹ ਵੀ ਸ਼ਿੰਗਾਰ ਬਣਦਾ। ਸਾਧ ਸੰਗਤ ਜੀ, ਜੇ ਗੋਲਡ ਮੈਡਲ ਮਿਲੇ ਨਾ ਤੇ ਬੰਦਾ ਬੜੇ ਖੁਸ਼ ਹੋ ਕੇ ਪਵਾਉਂਦਾ ਕਿ ਇਹਨੇ ਫਲਾਣੀ ਮੱਲਾ ਮਾਰੀ। ਇਹ ਪਤਾ ਨਹੀਂ ਕਲਯੁਗ ਦਾ ਕਿਹੋ ਜਿਹਾ ਕਰੋਪ ਆਇਆ ਕਿ ਲੋਕਾਂ ਦੇ ਗਲਾਂ 'ਚ ਝਾੜੂ ਪਾਏ ਗਏ ਤੇ ਲੋਕੀ ਝਾੜੂ ਪਵਾ ਕੇ ਐ ਕਰਕੇ ਫੋਟੋ ਲਵਾਉਂਦੇ ਸੀ, ਜਿਵੇਂ ਪਤਾ ਨਹੀਂ ਕੀ ਪਾਤਾ ਹੁੰਦਾ ਗਲ 'ਚ। ਮੈਨੂੰ ਲੱਗਦਾ ਇਹ ਨਾ ਹੋਵੇ ਕਿਤੇ ਚੋਣ ਨਿਸ਼ਾਨ ਬਦਲ ਬਦਲ ਕੇ ਕਿਤੇ ਜੁੱਤੀ ਹੋ ਜੇ ਤੇ ਜੁੱਤੀਆਂ ਦਾ ਹਾਰ ਪਵਾ ਕੇ ਵੀ ਐ ਕਰਕੇ ਨਾ ਫੋਟੋ ਲਵਾਇਆ, ਲੋਕਾਂ ਨੇ ਕਹਿਣਾ ਹਿੱਲ ਗਏ ਆ। ਵੈਸੇ ਪੰਜਾਬੀਆਂ ਦਾ ਤਾਂ ਕੰਮ ਤਾਂ ਇਹ ਜਿਹਾ ਹੀ ਹੋਇਆ ਸਾਡੇ ਨਾਲ। ਚੰਗੇ ਭਲੇ ਲੋਕ ਬੁੱਧੀ ਕੱਢਣ ਵਾਲਾ ਹੀ ਕੰਮ ਹੋਇਆ, ਜਿਹੜੇ ਝਾੜੂ ਗਲ 'ਚ ਪਵਾ ਕੇ ਐ ਫੋਟੋ ਲਵਾਉਂਦੇ ਸੀ। ਮੈਂ ਤਾਂ ਅਰਦਾਸ ਹੀ ਕਰਦਾ ਉਹਨਾਂ ਲਈ ਹੁਣ ਭਾਈ ਭਾਵੇਂ ਮਹਿਸੂਸ ਕਰਦੇ ਆ। ਇਹ ਜੋਸ਼ੀ ਸਾਹਿਬ ਜੀ ਨੇ ਵੋਟ ਪਾਈ ਨਾ ਝਾੜੂ ਨੂੰ, ਉਹਨੂੰ ਜੇ ਜਨਤਕ ਤੌਰ ਤੇ ਹੁਣ ਪੁੱਛ ਲਓ ਕਿ ਭਾਈ ਤੂੰ ਵੋਟ ਪਾਈ, ਕਹਿੰਦਾ ਨਹੀਂ ਮੈਂ ਤਾਂ ਨਹੀਂ ਪਾਈ, ਉਹ ਗਵਾਂਢੀ ਦੇ ਫਲਾਣੇ ਫਲਾਣੇ ਜੀ ਨੇ ਪਾਈ ਸੀ।